ਸਾਡਾ ਸੰਦੀਪ ਨਾਥ ਹੈ ਨਾ, ਅੱਜ ਖੇਡਣ ਜਾ ਰਿਹਾ। ਵਲੌਗ ਪੈ ਗਿਆ ਇਹ ਵਿੱਚ।
ਹਾਂਜੀ, ਆਪਣੇ ਗਵੰਡੀਆਂ ਦੇ ਪਾਠ ਦੀ ਹੋਣ ਲੱਗੀ ਹੈ ਜੀ ਸਾਰੀ। ਬਾਕੀ ਸਹਿਜ ਕਰਦਾ ਕਵਰਿੰਗ ਜਾ ਕੇ। ਲੈ ਸਹਿਜ।
ਡੈਡੀ ਨਾਲ ਜਾਊਂਗਾ, ਡੈਡੀ ਨਾਲ ਜਾ ਕੇ ਆਉਂਗਾ।
ਨਹੀਂ, ਬਾਹਰੋਂ ਬਾਹਰੋਂ ਫਿਰ ਇੱਥੋਂ ਚੱਲੀ ਜਾਂਦਾ, ਫਿਰ ਉਹ ਬੰਨ ਦੇਣਗੇ ਕੱਪੜਾ ਜਿਹਾ ਕਿਨਾ ਸਾਰੀ ਗੱਲ।
ਉਹ ਯਾਰ ਵੀਹ ਦਾ ਮੈਂ ਪੁੱਛ ਲੈ ਪਹਿਲਾਂ ਕਿ ਦਸ ਕਹਿੰਦੇ ਦਸ ਪੰਦਰਾਂ
ਚੱਲ।
ਆਪਣੀ ਦੁਕਾਨ ਤੋਂ ਲੈ ਚਲੋ। ਨਹੀਂ ਨਹੀਂ, ਆਹ ਤਾਂ ਨੇੜੇ ਹੋ ਕੇ ਬਣਾ ਹੋਰ।
ਕਿੱਥੇ ਗਿਆ ਓਏ ਭਾਈ? ਤੂੰ ਨਹੀਂ ਕੱਢੇਗਾ, ਤੂੰ ਕੀ ਖਾਤਾ ਹੁੰਦਾ?
ਤੂੰ ਤਾਂ ਐ ਹੋ ਜਾਂਦੀ, ਉਹ ਤੇ ਲੱਗ ਜਾਂਦੀ।
ਆ ਇੱਥੇ ਨਹੀਂ ਬਹਿ ਜੇ ਮਾਰ ਕੇ।
ਇਹਦੇ ਤਾਂ ਲੋੜ ਹੀ ਨਹੀਂ।
ਦੋ ਦੋ ਮਾਰੋ ਇਹਨਾਂ ਦੇ ਦੋਵੇਂ।
ਆਹ ਬੜੀ ਬਲੌਗ ਬਣਾਈ ਮੇਰੀ ਫੋਟੋ ਆਉਂਦੇ।
ਆ ਜਿਹੜਾ ਹੈ ਤਾਂ ਬੇਕਾਰ ਪਿੰਡ ਵਿੱਚ ਸਾਥ ਦੇ ਇਹਨੂੰ ਬਾਹਰ।
ਇਹਨੂੰ ਬੇਦਖਲ ਕੀਤਾ ਜਾਵੇ ਲਿਆ।
ਐਂ ਚੱਲ ਐਂ
ਲਿਆਓ, ਲਿਆ ਘੋੜੀ, ਲਿਆ ਘੋੜੀ ਲਿਆ। ਓਏ, ਕਿੱਥੇ ਬੰਨਣੀ ਹੈ, ਦੱਸ ਦੋ ਹੁਣ। ਸਤਿ ਸ੍ਰੀ ਅਕਾਲ ਜੀ।
ਐਂ ਨਾਲ ਐਂ।
ਓਏ, ਆਹ ਹੁਣ ਕਿੱਥੋਂ ਦੀ ਲੈ ਕੇ ਆਉਂਗੇ? ਓਏ, ਵੇਚੀ ਉੱਤੋਂ ਦੀ ਆਉਂਦੇ ਤੇ ਹੁਣ ਵੱਧ ਗਈ ਇੰਨੀ।
ਤਾਂ ਤੂੰ ਚੱਕ।
ਉਹ ਪਰਲੇ ਗੇਟ ਨਾਲ ਬੰਦ ਮਾਮਾ, ਵੈਰੀ ਗੁੱਡ ਚੂਹੇ ਦੀ ਫੁੱਟ।
ਉੱਚਾ ਉੱਚਾ ਹੱਥ ਉੱਤੇ ਰੱਖੀ ਹਾਂ ਨਹੀਂ ਲਾ। ਇਧਰੋਂ ਲੈ ਆਵਾਂ, ਉਧਰੋਂ ਉਧਰੋਂ ਸਾਈਡ ਤੋਂ। ਚੱਲ ਬਸ ਕਰ। ਆਹ ਅੱਖਰਾਂ ਦੀ ਲੈਣਾ ਆਈ।
ਚਲੋ ਯਾਰ, ਲੱਕੜਾਂ ਲਾ ਕੇ ਮੰਮੂ ਆਇਆ, ਲੱਕੜਾਂ ਲਾ ਕੇ।
ਹੌਲੀ ਹੌਲੀ ਲਾਉਂਦਾ, ਹੌਲੀ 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 ਹੌਲੀ।
ਲੈ ਤੂੰ ਹਿੱਸਾ ਪਾ ਕੇ ਆ ਕੇ ਕਿਵੇਂ
ਹਾਂ ਬਈ, ਇੱਥੇ ਰਹਿਣਾ ਤਿੰਨ ਦਿਨ ਹੁਣ, ਤਿੰਨ ਦਿਨ ਇੱਥੇ ਰਹਿਣਾ।
ਕੋਈ ਗੱਲ ਹੀ ਨਹੀਂ ਯਾਰ।
ਹਾਂ।
ਲੈ।
ਚਾਹ ਪਿਆ ਦੇ।
ਹੈ।
ਚੜਾ ਮੈਂ ਤਾਂ ਲਾਵਾਂ, ਮੈਂ ਤੇਰਾ ਲਾਵਾਂ ਮੈਂ ਤੇਰਾ।
ਲਿਆ ਮੈਨੂੰ ਫੜਾ ਦੇ। ਅੱਛਾ, ਉਧਰ ਬੰਦਾ ਬੈਠਾ।
ਪਹਿਲਾਂ ਇੱਥੇ ਲਾ ਲਓ, ਮੁੜ ਕੇ ਫਿਰ ਬੈਕ ਕਰਕੇ ਤੁਹਾਡੇ ਕੋਲ ਲਾ ਲਾਂਗੇ ਹਨਾ।
ਚੱਲ ਸਹੀ, ਉਧਰ ਬੰਦਾ ਬੈਠਾ, ਉਹਨੂੰ ਚਾਹ ਨਹੀਂ ਫੜੀ।
ਨਹੀਂ ਉਹ ਬਸ।
ਚਾਹ ਬਣਾ ਕੰਮ ਨਹੀਂ ਕਰਦਾ। ਹੌਲੀ ਹੌਲੀ
ਅੱਧਾ ਘੰਟਾ ਪਹਿਲਾਂ ਤਾਂ ਫੜੀ ਜਾਂਦਾ
ਗਾਂ ਗਾਂ ਤੁਰਿਆ ਜਾ, ਗਾਂ।
ਹੈ।
ਇੱਧਰ ਝਾਕ ਆ ਥਾਲ ਦੀ ਬਣਾ।
ਹਾਂ, ਬਣਾਉਣ ਦੇ। ਲੈ ਕੁੜੀਏ, ਵਧੀਆ ਹੀ ਵੀਡੀਓ ਬਣਾਈ ਤਾਂ ਤਿਆਰ ਸਮਾਂ ਬੈਠੇ ਆ ਵੇ ਭਾਈ, ਆ ਅੱਗੇ ਕੱਲ ਨੂੰ ਅਗਲਾ ਆਣਾ ਕਹੇ ਆਏ ਇੱਧਰ ਨੂੰ ਕਰੀ ਕਰਾ ਬੱਚਾ ਕੰਡੇ ਛਲ ਜਾਂਦੇ।
ਫਿਰ ਹੁਣ ਰਹੇਗਾ ਕਦੋਂ? ਮੈਂ ਤੈਨੂੰ ਰਾਤ ਦੀ ਆਖਾਂ ਸੀ ਵੀ ਇੱਥੇ ਰਹਿਣਾ।
ਯਾਰ, ਉਦੋਂ ਬੰਦੇ ਦਾ ਮੂੰਹ ਜਿਹਾ ਬਦਲ ਜਾਂਦਾ ਨਾ ਜਦੋਂ ਮੈਂ ਵੀਡੀਓ ਜੀ ਬਣਾਉਣ ਲੱਗ ਜੇ। ਐਂ ਤਾਂ ਸਹੀ ਆ ਕੰਮ। ਹਾਂ, ਜਦੋਂ ਆਪਾਂ ਉਹੀ ਸਿੰਪਲ ਜੇ ਕੰਮ ਕਰਦੇ ਆ ਨਾ, ਉਦੋਂ ਚੀਜ਼ ਵਧੀਆ ਬਣਦੀ ਹੈ। ਜਦੋਂ ਤੂੰ ਤਿਆਰ ਜੇ ਹੋ ਕੇ ਫੋਟੋ ਨਹੀਂ ਕਰਦੀ ਆ।
ਆਏ ਹੋਏ ਸਾਰੇ ਕੇੜੀ ਬਿਠਾ ਕੇ।
ਕਿਹੜਾ ਥੋੜਾ ਜਿਹਾ ਲਾ ਲਿਆ।
ਪੇਪਰ ਜਾਣ ਕੇ ਕਹਿੰਦਾ।
ਇੱਧਰ ਆਉਣ ਨੂੰ ਥੋੜਾ ਜਿਹਾ ਲਾ ਲਿਆ।
ਹਾਂ, ਅਸੀਂ ਆਹ ਗਿਆਨੀ ਦਾ ਵੀ ਪੇਪਰ ਸੀ, ਅੱਜ ਇਹ ਵੀ ਘਰੇ ਰਹਿ ਗਿਆ। ਆ ਦੇਖੋ, ਸਹਿਜ ਵੀ ਰਹਿ ਗਿਆ।
ਰੈਡੂ ਆ ਜਾਓ ਬਾਬਾ, ਤੇਰੇ ਤੇ ਆਪਣਾ ਤਾਂ ਬਾਬਾ।
ਹਾਂਜੀ, ਕੀ ਹਾਲ ਚਾਲ ਹੈ ਜੀ? ਆਪਾਂ ਹੋ ਗਏ ਤਿਆਰ ਜੀ ਅਤੇ ਚੱਲਦੇ ਹਾਂ ਪਾਠ ਵਾਲਿਆਂ ਦੇ ਘਰੇ। ਅਤੇ ਅੱਜ ਪ੍ਰਕਾਸ਼ ਹੋਣਾ ਜੀ ਪਾਠ। ਅਤੇ ਸਹਿਜ ਵੀ ਨਹਾ ਲਿਆ, ਕੱਪੜੇ ਆਪਾਂ ਕੇਰਾਂ ਧੋਤੇ ਆ, ਰੋਟੀ ਆਪਾਂ ਬਣਾਈ ਨਹੀਂ ਗੀ। ਅਤੇ ਬਾਕੀ ਸੰਦੇਹਾਂ ਚੱਲਦੇ ਹਾਂ, ਅੱਠ ਕੁ ਦਾ ਟਾਈਮ ਹੋ ਗਿਆ ਅਤੇ ਨੌ ਸਾਢੇ ਨੌ ਵਜੇ ਬਾਬੇ ਨੂੰ ਲੈ ਕੇ ਆਉਣਗੇ ਜੀ ਹੈ ਨਾ। ਅਤੇ ਫਿਰ ਬਸ ਵਾਹਿਗੁਰੂ ਦੀ ਕਿਰਪਾ ਨਾਲ ਸੁੱਖ ਸ਼ਾਂਤੀ ਨਾਲ ਵਧੀਆ ਜੀ ਬਾਬਾ ਪ੍ਰਕਾਸ਼ ਹੋ ਜਾਊਗਾ ਵਾਹਿਗੁਰੂ। ਅਤੇ ਫਿਰ ਦੋ ਦਿਨ ਆਪਾਂ ਸੇਵਾ ਕਰਾਂਗੇ। ਅਤੇ ਚਲੋ ਹੈ ਨਾ ਜੀ, ਕਾਰਜ ਕੋਈ ਵੀ ਹੋਵੇ ਜੀ, ਗੁਰੂ ਦੀ ਅਰਦਾਸ ਨਾਲ ਸ਼ੁਰੂ ਹੁੰਦਾ ਹੈ ਨਾ ਜੀ। ਅਤੇ ਬਾਕੀ ਤੁਹਾਨੂੰ ਆਪਾਂ ਅਪਡੇਟ ਦਿੰਦੇ ਰਵਾਂਗੇ ਅਖੰਡ ਪਾਠ ਦੀ। ਅਤੇ ਆਪਣੇ ਬਹੁਤ ਕਲੋਜ਼ ਹੀ ਹੈ ਜੀ, ਆਪਣੇ ਜਿਹੜੇ ਭੂਆ ਜੀ ਸੀਗੇ ਸਾਡੇ, ਹੁਣ ਉਹ ਹੈ ਨਹੀਂ ਗੇ, ਅਤੇ ਉਹ ਮੇਰੇ ਸਹੁਰਾ ਸਾਹਿਬ ਦੀ ਸਿਸਟਰ ਲੱਗਦੇ ਸੀਗੇ। ਬਾਪੂ, ਸਾਡੇ ਬਾਪੂ ਜੀ ਦੇ ਨਾਨਕਿਆਂ ਤੋਂ ਹੈਗੇ। ਇੱਥੇ ਮੇਰੇ ਬਾਪੂ ਜੀ ਵਰਗਿਆਂ ਨੇ ਵੀ ਰਿਸ਼ਤਾ ਕਰਵਾਇਆ ਸੀ ਉਹਨਾਂ ਦਾ, ਅਤੇ ਉਹਨਾਂ ਦੇ ਅਖੰਡ ਪਾਠ ਆਪਣੇ ਬਹੁਤ ਕਲੋਜ਼ ਰਿਸ਼ਤੇਦਾਰ ਹੈਗੇ। ਅਤੇ ਫਿਰ ਆਪਾਂ ਹੁਣ ਤਾਂਹੀਓ ਜੀ ਜਾਣ ਦਾ ਆਪਣਾ ਹੱਕ ਵੀ ਬਣਦਾ, ਬਾਕੀ ਪਿੰਡ ਦੇ ਤੌਰ 'ਤੇ ਭਰੱਪਾ ਹੁੰਦਾ ਜੀ, ਹੈ ਨਾ, ਉਹ ਜ਼ਰੂਰੀ ਹੁੰਦਾ। ਅਤੇ ਬਾਕੀ ਚਲੋ ਆਪਾਂ ਤੁਹਾਨੂੰ ਸਾਰੀ ਅਪਡੇਟ ਦਿੰਦੇ ਰਵਾਂਗੇ, ਅਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਇਹ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਹੈ। ਅਤੇ ਵਾਹਿਗੁਰੂ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸ਼ੁਰੂ ਤੋਂ ਐਂਡ ਤੱਕ ਸਾਰਾ ਬਲੌਗ ਜ਼ਰੂਰ ਵੇਖਿਆ ਕਰੋ, ਹੈ ਨਾ ਜੀ। ਆਪਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ ਦੁਬਾਰਾ ਮਿਲਾਂਗੇ ਜੀ। ਚਲੋ ਫਿਰ ਮਿਲਦੇ ਹਾਂ ਜੀ ਤੁਹਾਨੂੰ ਆਪਾਂ ਉਹਨਾਂ ਦੇ ਘਰੇ ਚੱਲ ਕੇ।